ਸੀ੍ ਹਨੂੰਮਾਨ ਮੰਦਿਰ ਬਰਨੇ ਵਾਲਾ ਲੈ ਕੇ ਜਾ ਰਹੇ ਹਾਂ ਤੁਹਾਨੂੰ, ਸਾਰਾ ਮੰਦਿਰ ਦਾ ਵਿਊ ਦਿਖਾਵਾਂਗੇ। ਵੀਰ ਹਨੂੰਮਾਨ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਕੌਮੀ ਮਾਰਗ ਤੋਂ ਸ਼੍ਰੀ ਹਨੂੰਮਾਨ ਮੰਦਿਰ ਬਰਨੇ ਵਾਲਾ ਇੱਕ ਕਿਲੋਮੀਟਰ ਦੂਰ ਹੈ। ਤੁਹਾਨੂੰ ਮੰਦਿਰ ਦੇ ਵਿੱਚ ਪੁਜਾਰੀ ਜੀ ਨਾਲ ਵੀ ਗੱਲ ਕਰਵਾਵਾਂਗੇ, ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ, ਮੰਦਿਰ ਦਾ ਕੀ ਇਤਿਹਾਸ ਹੈ। ਅਸੀਂ ਪਹੁੰਚ ਚੁੱਕੇ ਹਾਂ ਪ੍ਰਾਚੀਨ ਸ਼੍ਰੀ ਹਨੂੰਮਾਨ ਮੰਦਿਰ ਬਰਨੇ ਵਾਲਾ, ਧਨੌਲਾ, ਬਰਨਾਲਾ, ਪੰਜਾਬ। ਬਾਹਰੀ ਦ੍ਰਿਸ਼ ਦਿਖਾ ਰਹੇ ਹਾਂ ਤੁਹਾਨੂੰ ਮੰਦਿਰ ਦਾ। ਤੁਹਾਨੂੰ ਅੰਦਰ ਵੀ ਲੈ ਕੇ ਚੱਲਾਂਗੇ, ਪੁਜਾਰੀ ਜੀ ਨਾਲ ਵੀ ਗੱਲ ਕਰਵਾਵਾਂਗੇ, ਦਰਸ਼ਨ ਵੀ ਕਰਵਾਵਾਂਗੇ ਹਨੂੰਮਾਨ ਜੀ ਦੇ। ਮੰਦਿਰ ਦੇ ਅੰਦਰ ਪਹੁੰਚ ਚੁੱਕੇ ਹਾਂ। ਇਹ ਨਵਾਂ ਮੰਦਿਰ ਬਣਿਆ ਨਾਲ ਇਸ ਦੇ। ਤੁਹਾਨੂੰ ਮੰਦਿਰ ਦਾ ਗੁੰਬਦ ਦਿਖਾ ਰਹੇ ਹਾਂ। ਮੰਦਿਰ ਦੇ ਅੰਦਰ ਬਹੁਤ ਪੁਰਾਣਾ ਬੋਹੜ ਦਾ ਦਰਖਤ, ਇਹ ਪਿੱਪਲ ਦਾ ਦਰਖਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਮੰਦਿਰ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਤੁਹਾਨੂੰ ਅਸੀਂ ਮੰਦਿਰ ਦਾ ਦ੍ਰਿਸ਼ ਦਿਖਾ ਰਹੇ ਸੀ। ਤੁਹਾਨੂੰ ਵੀਰ ਹਨੂੰਮਾਨ ਜੀ ਦੇ ਲਾਈਵ ਦਰਸ਼ਨ ਵੀ ਕਰਵਾਵਾਂਗੇ। ਸੰਗਤਾਂ ਵੀਰ ਹਨੂੰਮਾਨ ਜੀ ਦੇ ਦਰ ਤੇ ਆਏ ਨੇ। ਇੱਥੋਂ ਦੇ ਪੁਜਾਰੀ ਜੀ ਸੰਗਤਾਂ ਨੂੰ ਪ੍ਰਸ਼ਾਦ ਦੇ। ਪ੍ਰਬੰਧਕਾਂ ਵੱਲੋਂ ਬਹੁਤ ਹੀ ਸ਼ਾਨਦਾਰ ਭਵਿਆ ਵੀਰ ਹਨੂੰਮਾਨ ਜੀ ਦਾ ਮੰਦਿਰ ਬਣਾਇਆ ਗਿਆ। ਮਨ ਪ੍ਰਸੰਨ ਹੋ ਗਿਆ। ਆ ਤੁਹਾਨੂੰ ਅਸੀਂ ਮੰਦਿਰ ਦੇ ਬਾਹਰੀ ਕਮਰਿਆਂ ਦਾ, ਲੰਗਰ ਹਾਲ ਦਾ ਦ੍ਰਿਸ਼ ਦਿਖਾ ਰਹੇ ਹਾਂ। ਤੁਸੀਂ ਵੀ ਇੱਕ ਵਾਰ ਜ਼ਰੂਰ ਵੀਰ ਹਨੂੰਮਾਨ ਜੀ ਦੇ ਮੰਦਿਰ ਬਰਨੇ ਵਾਲਾ ਧਨੌਲਾ ਵਿਖੇ ਆਓ। ਸਾਡਾ ਵਿਸ਼ਵਾਸ ਹੈ ਕਿ ਤੁਹਾਡੇ ਵਿਗੜੇ ਹੋਏ ਕਾਰਜ ਅਤੇ ਹਰ ਮਨੋਕਾਮਨਾ ਪੂਰਨ ਹੋਵੇਗੀ। ਜੈ ਵੀਰ ਹਨੂੰਮਾਨ। ਸ਼੍ਰੀ ਰਾਮ ਭਗਤ ਹਨੂੰਮਾਨ ਕੀ ਸਦਾ ਹੀ ਜੈ। ਸਭ ਤੇ ਕਿਰਪਾ ਕਰਿਓ। ਸ਼੍ਰੀ ਰਾਮ ਭਗਤ ਹਨੂੰਮਾਨ ਕੀ ਜੈ। ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਹਨੂੰਮਾਨ ਮੰਦਿਰ ਬਰਨੇ ਵਾਲਾ ਧਨੌਲਾ। ਦਰਸ਼ਨ ਕਰੋ ਲਾਈਵ, ਹਰ ਮਨੋਕਾਮਨਾ ਪੂਰਨ ਹੋਵੇਗੀ।
ਮੰਗਲਵਾਰ ਨੂੰ ਬਾਬਾ ਜੀ ਦੇ ਸਥਾਨ 'ਤੇ ਬਹੁਤ ਭਾਰੀ ਮੇਲਾ ਲੱਗਦਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਬਾਬਾ ਜੀ ਦੇ ਦਰ 'ਤੇ ਆਉਂਦੀਆਂ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਹੈ। ਸਾਡੇ ਇਸ ਮੰਦਿਰ ਦੇ ਮਾਤਾ ਜੀ ਜੋ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਨੇ। ਅਸੀਂ ਵੀ ਵੀਰ ਹਨੂੰਮਾਨ ਜੀ ਦੇ ਦਰਬਾਰ 'ਤੇ ਅਰਦਾਸ ਬੇਨਤੀਆਂ ਕਰਦੇ ਹਾਂ ਕਿ ਮਿਹਰ ਭਰਿਆ ਹੱਥ ਰੱਖੋ, ਤੰਦਰੁਸਤੀਆਂ ਬਖਸ਼ੋ, ਹਰ ਭਗਤ ਦੀਆਂ ਮਨੋਕਾਮਨਾ ਪੂਰਨ ਕਰੋ। ਜੈ ਵੀਰ ਹਨੂੰਮਾਨ। ਹਾਂਜੀ, ਹੁਣ ਤੁਹਾਡੀ ਅਸੀਂ ਹਨੂੰਮਾਨ ਮੰਦਿਰ ਬਰਨੇ ਵਾਲਾ ਧਨੌਲਾ ਦੇ ਪੁਜਾਰੀ ਜੀ ਮੰਗਲਦਾਸ ਜੀ ਨਾਲ ਗੱਲ ਕਰਵਾ ਰਹੇ ਹਾਂ। ਉਹ ਦੱਸਣਗੇ ਹਨੂੰਮਾਨ ਮੰਦਿਰ ਜੀ ਦਾ ਕੀ ਇਤਿਹਾਸ ਹੈ। ਹਾਂਜੀ ਬਾਬਾ ਜੀ,
ਹਾਂਜੀ,
ਬੋਲੋ ਜੀ। ਆਹ ਕਰ ਲਓ ਕੋਲੇ ਕੋਲੇ ਕਰ।
ਇਹ ਜੋ ਹਨੂੰਮਾਨ ਸ਼੍ਰੀ ਸ਼੍ਰੀ ਹਨੂੰਮਾਨ ਮੰਦਿਰ ਬਰਨੇ ਵਾਲਾ ਦਾ ਇਤਿਹਾਸ, ਇਹ ਸਵੈਮ ਹਨੂੰਮਾਨ ਜੀ ਉਰੇ ਪ੍ਰਗਟ ਹੋਏ ਹੋਏ ਨੇ ਜੀ। ਇਹ ਸਾਢੇ ਤਿੰਨ ਸੌ ਸਾਲ ਪੁਰਾਣਾ ਮੰਦਿਰ ਹੈ ਜੀ। ਹਰ ਮੰਗਲਵਾਰ ਉਰੇ ਚਾਨਣੇ ਮੰਗਲਵਾਰ ਭੰਡਾਰਾ ਹੁੰਦਾ, ਹਰ ਮੰਗਲਵਾਰ ਉਰੇ ਮੇਲਾ ਲੱਗਦਾ ਜੀ। ਦੇਸ਼ ਵਿਦੇਸ਼ ਤੋਂ, ਤਿੰਨ ਚਾਰ ਜ਼ਿਲ੍ਹਿਆਂ ਤੋਂ ਉਰੇ ਹਰ ਮੰਗਲਵਾਰ ਦੁਨੀਆ ਮੱਥਾ ਟੇਕਣ ਆਉਂਦੀ ਹੈ ਸੰਗਤ ਜੀ।
ਕੋਈ ਵਿਸ਼ੇਸ਼ ਵੀ ਮੰਗਲਵਾਰ ਹੈ ਜੀ ਜਿਸ ਦਿਨ ਸੰਗਤ ਜ਼ਿਆਦਾ ਆਉਂਦੀ ਹੋਵੇ? ਜਿਵੇਂ ਆਪਾਂ ਜੇਠਾ, ਅੱਛਾ, ਚਾਨਣੇ ਮੰਗਲਵਾਰ, ਉਦੋਂ ਬਹੁਤ ਭੀੜ ਹੁੰਦੀ ਹੈ।
ਚਾਨਣੇ ਮੰਗਲਵਾਰ ਜੀ। ਹਾਂਜੀ ਹਾਂਜੀ, ਬਹੁਤ ਰਸ਼ ਹੁੰਦਾ ਜੀ ਉਸ ਦਿਨ, ਲੰਗਰ ਵੀ ਲਾਉਂਦੇ ਨੇ ਜੀ। ਜਿਨ੍ਹਾਂ ਦੀ ਸ਼ਰਧਾ ਪੂਰੀ ਹੁੰਦੀ ਆ, ਸੁੱਖਾਂ ਪਰ ਆਉਂਦੀਆਂ ਨੇ, ਉਹ ਲੰਗਰ ਵੀ ਲਾਉਂਦੇ ਨੇ।
ਅੱਛਾ ਜੀ,
ਚਾਨਣੇ ਮੰਗਲਵਾਰ ਉਰੇ ਦੋ ਮੰਗਲਵਾਰ ਮਹੀਨੇ ਦੇ ਵਿੱਚ ਲੰਗਰ ਲੱਗਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਤੁਸੀਂ ਸ਼ਰਧਾਲੂਆਂ ਨੂੰ, ਭਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੀਰੋ, ਵੱਧ ਤੋਂ ਵੱਧ ਹਨੂੰਮਾਨ ਜੀਆਂ ਤੋਂ ਹਰ ਮੰਗਲਵਾਰ ਆਸ਼ੀਰਵਾਦ ਲਵੋ ਜੀ।
ਠੀਕ ਹੈ ਜੀ। ਇਹ ਸਨ ਮੰਦਿਰ ਦੇ ਪੁਜਾਰੀ ਜੀ ਮੰਗਲਦਾਸ ਜੀ, ਜਿਨ੍ਹਾਂ ਨੇ ਸਾਨੂੰ ਵੀਰ ਹਨੂੰਮਾਨ ਮੰਦਿਰ ਬਰਨੇ ਵਾਲਾ ਧਨੌਲਾ ਦੀ ਸਾਰੀ ਜਾਣਕਾਰੀ ਦਿੱਤੀ। ਅਸੀਂ ਵੀ ਬਾਬਾ ਜੀ ਅੱਗੇ ਅਰਦਾਸ ਬੇਨਤੀਆਂ ਕਰਦੇ ਆ ਵੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਜੈ ਵੀਰ ਹਨੂੰਮਾਨ।